ਕੜਲਾਂ ਪੈ ਜਾਂਦੀਆਂ ਉਹਨਾਂ ਨੂੰ, ਕਿ ਰਾਤ ਕੜਲਾਂ ਪੈਂਦੀਆਂ, ਇੰਨੀਆਂ ਮਾਸਪੇਸ਼ੀਆਂ ਵੀਕ ਹੋ ਗਈਆਂ ਹਨਾ। ਇਲੈਕਟ੍ਰੋਲਾਈਟਸ ਦੀ ਇਨਬੈਲੈਂਸ ਕਰਕੇ ਉਹਨਾਂ ਨੂੰ ਕਦੋਂ ਵੀ ਕਾਰਡੀਅਕ ਅਰੈਸਟ ਹੋ ਸਕਦਾ ਵਾ। ਜਦੋਂ ਉਹਨਾਂ ਦਾ ਹਾਰਟ ਹੀ ਬੰਦ ਹੋ ਗਿਆ, ਮੰਨ ਲਓ ਜਦੋਂ ਉਹਨਾਂ ਦੀ ਜ਼ਿੰਦਗੀ ਖਤਮ ਹੋ ਗਈ, ਤੇ ਫਿਰ ਹੋਰ ਆਪਾਂ ਕਿਸੇ ਟ੍ਰੀਟਮੈਂਟ ਬਾਰੇ ਕੀ ਦੱਸਾਂਗੇ, ਹਨਾ। ਅੱਜ ਤੱਕ ਕਦੀ ਸਥਿਤੀ ਇਹੋ ਜਿਹੀ ਆਈ ਨਹੀਂ ਗੀ ਵੀ ਸਾਨੂੰ ਅਸੀਂ ਸਿਰਫ ਚੈੱਕ ਕਰ ਸਕਦੇ ਹਾਂ ਵੀ ਪ੍ਰਧਾਨ ਜੀ ਨਹੀਂ ਅੱਜ ਇੰਨਾ ਖਤਮ ਹੋ ਗਏ, ਇਦਾਂ ਇਦਾਂ ਕਰਕੇ ਵੀ ਉਹਨਾਂ ਦੀ ਸਰੀਰ ਡਾਊਨ ਹੁੰਦੇ ਜਾਂਦਾ, ਸਰੀਰ ਨੂੰ ਸਰੀਰ ਖਾਣ ਦਿਆ ਵਾ, ਪਰ ਅਸੀਂ ਉਹਨਾਂ ਨੂੰ ਕੁਝ ਕਰ ਨਹੀਂ ਸਕਦੇ।
ਆਮ 7 ਦਿਨ ਤੱਕ ਇਨਸਾਨ ਭੁੱਖਾ ਰਹਿ ਸਕਦਾ ਵਾ। ਉਹ 7 ਦਿਨ ਤੋਂ ਬਾਅਦ ਐਟ ਐਨੀ ਟਾਈਮ ਰਿਸਕ ਹੁੰਦਾ ਵਾ ਪੇਸ਼ੈਂਟ ਨੂੰ ਕਾਰਡੀਅਕ ਅਰੈਸਟ ਜਾਂ ਕੋਈ ਆਰਗਨ ਫੇਲੀਅਰ ਦਾ। ਉਹਨਾਂ ਦੇ ਸਰੀਰ, ਜਿਵੇਂ ਕਹਿੰਦੇ ਨੇ ਅਸੀਂ ਕਿੱਲੀ ਤੇ ਟੰਗਿਆ ਹੋਇਆ ਵਾ, ਉਹਨਾਂ ਦੇ ਸਾਰੇ ਅੰਗ ਤੇ organ they hanging by a thread.
ਸਿਰਫ ਪਾਣੀ ਲੈ ਰਹੇ ਨੇ ਇਕੱਲਾ?
ਹਾਂਜੀ।
ਇਕੱਲੇ ਪਾਣੀ?
ਹਾਂਜੀ, ਉਹਨਾਂ ਨੇ ਸਭ ਦਵਾਈਆਂ ਮਨਾ ਕਰਤੀ, ਕੁਛ ਨਹੀਂ ਖਾ ਰਹੇ, ਕੁਛ ਨਹੀਂ।
ਅੱਛਾ, ਦਵਾਈ ਲੈਣ ਤੋਂ ਵੀ ਮਨਾ ਕਰਤਾ?
ਹਾਂਜੀ।
ਉਦੋਂ 700 800 ਗ੍ਰਾਮ ਉਹਨਾਂ ਦਾ ਰੋਜ਼ ਦਾ ਟੁੱਟਦਾ ਰਿਹਾ weight।
ਇੱਕ ਦਿਨ ਦਾ?
ਹਾਂ, ਪਹਿਲੋਂ।
ਇੰਨਾ?
ਹਾਂਜੀ।
ਉਹ ਜਦੋਂ ਹਲੇ ਸ਼ੁਰੂਆਤ ਸੀਗੀ?
ਹਾਂ, ਜਦੋਂ ਮਤਲਬ ਉਹਨਾਂ ਦਾ ਆਪਾਂ ਪ੍ਰੋਪਰ ਕਰ ਸਕੇ, ਉਹਨਾਂ ਉਹ ਮਿੰਤੀ 'ਚ ਇੰਨਾ ਕੁ ਆਉਂਦਾ ਰਿਹਾ ਵੀ ਮਤਲਬ ਹਾਂ, 11 ਤਰੀਕ ਤੱਕ 11 ਪਲੱਸ ਉਹਨਾਂ ਦਾ weight ਟੁੱਟ ਗਿਆ ਸੀ।
ਸੋ ਹਾਲੇ ਉਹਨਾਂ ਦੇ ਜਿਹੜੇ ਅੰਦਰ ਡੈਮੇਜ ਹੋਇਆ ਆਰਗਨਸ ਦਾ, ਇਹ ਪਤਾ ਨਹੀਂ ਬਾਅਦ ਵਿੱਚ ਵੀ ਠੀਕ ਹੋ ਪਾਊਗਾ, ਨਹੀਂ ਹੋ ਪਾਊਗਾ। ਜੇ ਉਹਨੂੰ ਕੱਲ੍ਹ ਤੋਂ ਖਾਣ ਵੀ ਲੱਗ ਪੈਣਗੇ, ਇੱਕ ਹੁੰਦਾ ਵਾ ਰੀਫੀਡ ਸਿੰਡਰੋਮ ਸਾਡੀ ਮੈਡੀਕਲ 'ਚ। ਸੋ ਹਾਲੇ ਜੇ ਉਹ ਖਾਣ ਵੀ ਲੱਗ ਪੈਣ ਕੱਲ੍ਹ ਤੋਂ, ਕੋਈ ਗਾਰੰਟੀ ਨਹੀਂ ਉਹ ਵਾਪਸ ਬਿਲਕੁਲ ਠੀਕ ਹੋਣਗੇ, ਨਹੀਂ ਹੋਣਗੇ। ਇੱਥੇ ਇੰਡੀਆ ਨਹੀਂ, US ਵਿੱਚ ਵੀ, ਆਲ ਓਵਰ ਦਾ ਵਰਲਡ ਕਿਤੇ ਇੱਦਾਂ ਨਹੀਂ ਪੜ੍ਹਾਇਆ ਜਾਂਦਾ ਵੀ ਕੋਈ ਬੰਦਾ 23 ਦਿਨਾਂ ਭੁੱਖ ਹੜਤਾਲ ਤੇ ਫਿਰ ਕੀ ਕਰੋਗੇ। ਸੋ ਇਹ ਸਾਰੇ ਮੈਡੀਕਲ ਫੀਲਡ ਵਾਸਤੇ, ਸਾਡੇ ਵਾਸਤੇ, ਹੁਣ ਜਿਵੇਂ ਸਾਡੀ ਟੀਮ ਨੇ ਟਿੱਕਰੀ ਬਾਰਡਰ ਕੰਮ ਕੀਤਾ ਪਹਿਲੋਂ 2021 20 ਵਿੱਚ, ਅਸੀਂ ਇੱਥੇ ਵੀ ਕੰਮ ਕੀਤਾ, ਅਸੀਂ ਕਈ ਜਗ੍ਹਾ ਕੀਤੇ ਆ, ਕਿਤੇ ਵੀ ਅਸੀਂ ਇੱਦਾਂ ਦੀ ਪ੍ਰੋਬਲਮ ਨਹੀਂ ਵੇਖੀ ਹੈ। ਕਿਉਂਕਿ ਜੇ ਕੋਈ ਹੋਰ ਇਨਸਾਨ ਉਹ 70 ਸਾਲ ਦਾ, ਉਹ 23 ਦਿਨ ਤੋਂ ਨਹੀਂ ਖਾਧਾ ਹੋਇਆ, ਉਹ ਬੰਦਾ ਫਿਰ ਸਰਵਾਈਵ ਨਹੀਂ ਕਰ ਪਾਉਂਦਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ ਖਨੌਰੀ ਬਾਰਡਰ ਤੇ ਮੌਜੂਦ ਹਾਂ। ਖਨੌਰੀ ਬਾਰਡਰ ਦੀ ਜਿਹੜੀ ਖਬਰ ਹੈ ਉਹ ਕੀ ਹੈ, ਤੁਹਾਡੇ ਤੱਕ ਪਹੁੰਚਾਉਣ ਦੇ ਲਈ ਪਹੁੰਚੇ ਹਾਂ। ਜਿਹੜੀ ਡਾਕਟਰ ਸਵੈਮਾਨ ਜੀ ਦੀ ਟੀਮ ਹੈ, ਇੱਥੇ ਡਾਕਟਰ ਜਿਹੜੇ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਦਾ ਖਿਆਲ ਰੱਖ ਰਹੇ ਨੇ ਕਿ ਹੁਣ ਤੱਕ ਕੀ ਕੀ ਦਿੱਕਤਾਂ ਆ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਵਿੱਚ ਕੀ ਕੁਝ ਦਿੱਕਤਾਂ ਆ ਸਕਦੀਆਂ ਨੇ, ਸਾਰੀ ਗੱਲਬਾਤ ਕਰਦੇ ਹਾਂ। ਜਿਹੜੀ ਟੀਮ ਹੈ ਸਾਡੇ ਨਾਲ ਮੌਜੂਦ ਹੈ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਆਪਾਂ ਹੁਣ ਗੱਲਬਾਤ ਕਰਨੀ ਹੈ ਉਹ ਜਗਜੀਤ ਸਿੰਘ ਜੀ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਕਰਨੀ ਹੈ ਕਿ ਸਿਹਤ ਪਹਿਲਾਂ ਤਾਂ ਕਿਵੇਂ ਆ ਇਸ ਵਕਤ ਉਹਨਾਂ ਦੀ?
ਹਾਂਜੀ, ਪਹਿਲੇ ਗੱਲ ਮੈਂ ਇੰਟਰੋਡਿਊਸ ਕਰੂੰਗਾ। My name is Doctor Aviraj. I am member of team Five River Heart Association, headed by Doctor Swaiman Singh. ਤੇ ਸਾਡੀ ਜਿਹੜੀ ਐਸੋਸੀਏਸ਼ਨ ਫਾਈਵ ਰਿਵਰ ਹਾਰਟ, ਸਾਡਾ ਮਕਸਦ ਹੈ ਲੋਕਾਂ ਵਿੱਚ ਹੈਲਥ ਕੇਅਰ ਤੇ ਐਜੂਕੇਸ਼ਨ ਸਪਰੈਡ ਕਰਨਾ, ਤੇ ਅਸੀਂ ਲੋਕਾਂ ਦੀ ਸੇਵਾ 'ਚ ਜੁੜੇ ਹੋਏ ਆ। ਤੇ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਾਰੇ ਪਹਿਲਾਂ ਮੈਂ ਇਹ ਕਹਿਣਾ ਚਾਹੂੰਗਾ, ਸਾਡੇ USA ਦੀ ਟੀਮ ਹੈਗੀ ਉੱਥੇ ਐਕਸਪਰਟ ਦੀ, ਸਾਡਾ ਪ੍ਰੋਪਰ ਪੈਨਲ ਆ, ਪਰ ਸਟਾਰਟ ਅਸੀਂ ਕਿਸੇ ਨੇ ਵੀ ਇਸ ਟਾਈਪ ਦੀ ਦਿੱਕਤ ਦਾ ਸਾਹਮਣਾ ਨਹੀਂ ਕੀਤਾ ਗਿਆ। ਈਵਨ ਸਾਡੀ ਸਾਇੰਸ ਜੋ ਮੈਡੀਕਲ ਫੀਲਡ ਹੈਗੀ ਆ, ਇਹਦੇ ਵਿੱਚ ਵੀ ਲਿਖਿਆ ਗਿਆ ਸਾਫ਼-ਸਾਫ਼ ਕਿ ਆਮ 7 ਦਿਨ ਤੱਕ ਇਨਸਾਨ ਭੁੱਖਾ ਰਹਿ ਸਕਦਾ ਵਾ। ਉਹ 7 ਦਿਨ ਤੋਂ ਬਾਅਦ ਐਟ ਐਨੀ ਟਾਈਮ ਰਿਸਕ ਹੁੰਦਾ ਵਾ ਪੇਸ਼ੈਂਟ ਨੂੰ ਕਾਰਡੀਅਕ ਅਰੈਸਟ ਜਾਂ ਕੋਈ ਆਰਗਨ ਫੇਲੀਅਰ ਦਾ।
ਡੱਲੇਵਾਲ ਸਾਹਿਬ ਦਾ ਅਸੀਂ ਰੋਜ਼ ਪਹਿਲਾਂ ਕਰਦੇ ਆ ਬਲੱਡ ਵਰਕ, ਉਹਨਾਂ liver function test, creatinine, kidney function test, ਸਭ ਕੁਝ। ਕੀਟੋਨ ਬੋਡੀ ਉਹਨਾਂ ਦਾ ਹਾਈ ਆ ਰਿਹਾ ਸੀ। ਦੂਜਾ ਅਸੀਂ ਰੋਜ਼ ਕਰਦੇ ਆ physical examination, head to toe, ਵੀ ਅੱਖਾਂ ਤੋਂ ਲੈ ਕੇ ਜੀਭ ਤੋਂ ਲੈ ਕੇ ਪੈਰ ਤੱਕ ਕਿਤੇ ਸੋਜ ਆ, ਕਿਤੇ ਕੋਈ ਸਕਿਨ ਦੀ ਕੰਡੀਸ਼ਨ ਆ, ਕੁਝ ਹੋਰ। ਤੀਜਾ ਅਸੀਂ ਰੋਜ਼ ਲੈਂਦੇ ਆ ਵਾਈਟਲਸ, ਜੋ ਆ ਹਾਰਟ ਰੇਟ, ਦਿਲ ਦੀ ਧੜਕਣ, ਬਲੱਡ ਪ੍ਰੈਸ਼ਰ, ਆਪਣਾ ਹੋ ਗਿਆ ਟੈਂਪਰੇਚਰ ਵੀ ਬੁਖਾਰ ਹੈ ਨਹੀਂ ਹੈਗਾ, weight, ਇਹ ਸਭ ਕਰਦੇ ਆ। ਸੋ ਇਸ ਵਕਤ ਤੇ ਡੱਲੇਵਾਲ ਸਾਹਿਬ 23 ਦਿਨਾਂ ਤੋਂ ਭੁੱਖ ਹੜਤਾਲ ਤੇ ਆ। ਜੇ ਕੋਈ ਇਨਸਾਨ 23 ਦਿਨਾਂ ਤੋਂ ਭੁੱਖ ਹੜਤਾਲ ਤੇ ਹੈਗਾ ਵਾ, ਉਸ ਹਿਸਾਬ ਨਾਲ ਉਹ ਥੋੜੇ ਸਟੇਬਲ ਹੈਗੇ ਆ, ਬਟ ਉਹਨਾਂ ਦੀ ਕੰਡੀਸ਼ਨ ਮੈਂ ਇੱਕ ਬੋਲੂੰਗਾ ਇੱਕ, ਉਹਨਾਂ ਦੇ ਸਰੀਰ ਜਿਵੇਂ ਕਹਿੰਦੇ ਨੇ ਅਸੀਂ ਕਿੱਲੀ ਤੇ ਟੰਗਿਆ ਹੋਇਆ ਵਾ, ਉਹਨਾਂ ਦੇ ਸਾਰੇ ਅੰਗ ਤੇ organ they hanging by thread. ਕਦੀ ਵੀ ਕਿਸੇ ਵੀ ਟਾਈਮ ਕੋਈ ਦਿੱਕਤ ਆ ਸਕਦੀ ਹੈ। ਹੁੰਦਾ ਕੀ ਹੈ, ਜਦੋਂ ਅਸੀਂ ਫਾਸਟਿੰਗ ਕਰਦੇ ਆ, ਕੁਝ ਨਹੀਂ ਖਾ ਰਹੇ, ਪਹਿਲਾਂ ਤੇ ਸਰੀਰ ਆਪਣਾ ਗਲੂਕੋਜ਼ ਵਰਤ ਲੈਂਦਾ, ਫੈਟ, ਉਹ ਹੁੰਦਾ 14 ਦਿਨਾਂ ਤੱਕ। ਸਾਡੀ ਮੈਡੀਕਲ ਫੀਲਡ 'ਚ ਲਿਖਿਆ 14 ਡੇਜ਼ ਤੱਕ ਬਾਡੀ ਕਰ ਲੈਂਦੀ ਹੈ ਫੈਟ। ਉਸ ਤੋਂ ਬਾਅਦ ਸਰੀਰ ਲੈਂਦਾ for energy from muscles, bones. ਤੇ ਜਦੋਂ ਇਹ ਕੰਡੀਸ਼ਨ ਬਾਡੀ ਆਉਂਦੀ, ਨਰਵਸ ਸਿਸਟਮ ਹੋ ਜਾਂਦਾ ਵਾ, ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ ਵਾ। ਸੋ ਇਲੈਕਟ੍ਰੋਲਾਈਟ, ਨੋ ਸਟੋਰਸ, ਕੀਟੋਨਸ, ਇਹਨਾਂ ਸਭ ਕਰਕੇ ਸਰੀਰ 'ਚ ਇੱਦਾਂ ਦੀ ਸਥਿਤੀ ਹੋ ਜਾਂਦੀ ਆ ਵੀ ਹਰ ਇੱਕ ਅੰਗ ਆਪਣੇ ਆਪ ਨੂੰ ਬਚਾਉਣ ਵਾਸਤੇ ਡਿਫਰੈਂਟ ਤਰੀਕੇ ਨਾਲ ਅਡੈਪਟ ਕਰਦਾ ਵਾ। ਸੋ ਇਸ ਟਾਈਮ ਆਹ ਸਿਚੁਏਸ਼ਨ ਹੈਗੀ ਆ ਵੀ 23 ਦਿਨ ਦੇ ਫਾਸਟ ਦੇ ਹਿਸਾਬ ਨਾਲ ਉਹ ਉਹਦੀ ਹੀ ਸਟੇਬਲ, ਠੀਕ ਆ, ਬਟ ਇਹਦਾ ਮਤਲਬ ਆ ਨਹੀਂ ਵੀ ਉਹ ਬਿਲਕੁਲ ਸੇਫ ਹੈਗੇ ਆ। ਸੋ ਕਿਸੇ ਵੀ ਟਾਈਮ ਤੇ ਉਹਨਾਂ ਨੂੰ ਕਾਰਡੀਅਕ ਅਰੈਸਟ ਹੋ ਸਕਦਾ ਵਾ, ਮਲਟੀ ਆਰਗਨ ਫੇਲਿਅਰ ਜਾ ਸਕਦੇ ਆ। ਸੋ ਉਹਨਾਂ ਦੀ ਇਸ ਟਾਈਮ ਆਹ ਸਥਿਤੀ ਹੈਗੀ ਆ।
ਜੇ ਤੁਸੀਂ ਗੱਲ ਕੀਤੀ ਮਲਟੀ ਆਰਗਨ ਫੇਲਿਅਰ ਦੀ, ਤਾਂ ਉਹਨਾਂ ਦੇ ਕਿਹੜੇ ਕਿਹੜੇ ਆਰਗਨ ਨੇ ਜਿਹੜੇ ਹੁਣ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ ਜਾਂ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ ਜਿਹੜੀ, ਕਿਉਂਕਿ ਸਰੀਰ ਨੇ ਤਾਂ ਫੂਡ ਮੰਗਣਾ ਹੀ ਹੈ ਕਿ ਕੁਝ ਫੂਡ ਚਾਹੀਦਾ, ਐਨਰਜੀ ਚਾਹੀਦੀ ਹੈ, ਤਾਂ ਉਹਨਾਂ ਦੀ ਜਿਹੜੀ ਐਨਰਜੀ ਆ ਉਹ ਕਾਹਦੇ ਨਾਲ ਮੇਨਟੇਨ ਰਹਿੰਦੀ ਹੈ? ਹੁਣ ਲੋਕਾਂ ਦੇ ਵਿੱਚ ਇਹ ਵੀ ਸਵਾਲ ਹੈ।
ਪਹਿਲੇ 14 ਦਿਨ ਤੱਕ ਸਰੀਰ ਆਪਣੇ ਗਲੂਕੋਜ਼ ਤੇ ਫੈਟ ਤੋਂ ਲੈਂਦਾ ਊਰਜਾ। ਸਾਇੰਸ 'ਚ ਲਿਖਿਆ 14 ਦਿਨ ਬਾਅਦ ਫਿਰ ਊਰਜਾ ਲੈਂਦਾ ਵਾ ਮਸਲਸ ਤੋਂ। ਹੁਣ ਹੌਲੀ ਹੌਲੀ ਹੱਡੀਆਂ ਤੋਂ ਲੈਣਾ ਸ਼ੁਰੂ ਕਰ ਦੇਣਾ ਵਾ। ਸੋ ਜਦੋਂ ਹੱਡੀਆਂ ਤੋਂ, ਮਸਲਸ ਤੋਂ ਊਰਜਾ ਲੈਂਦੀ ਆ, ਬਾਡੀ 'ਚ ਬਾਈ ਪ੍ਰੋਡਕਟਸ ਬਣਦੇ ਆ, ਜਿਵੇਂ ਮੈਂ ਦੱਸਿਆ ਕੀਟੋਨਸ ਹੁੰਦੇ ਵੱਧ ਆ, ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ ਵਾ। ਇਹਨਾਂ ਸਥਿਤੀਆਂ ਕਰਕੇ ਸਾਰੇ ਆਰਗਨਸ 'ਤੇ ਫਰਕ ਪੈਂਦਾ। ਅਸੀਂ ਇੱਦਾਂ ਨਹੀਂ ਕਹਿ ਸਕਦੇ ਵੀ ਬੰਦਾ 23 ਦਿਨਾਂ ਤੋਂ ਭੁੱਖਾ ਸਿਰਫ ਇੱਕ ਆਰਗਨ ਆ, ਸਾਰੇ ਆਰਗਨਸ ਤੇ ਇਕੁਅਲ ਇਫੈਕਟ ਪੈਂਦਾ ਵਾ।
ਬਰਾਬਰ ਫਰਕ ਪੈਂਦਾ ਸਾਰਾ।
ਬਿਲਕੁਲ, ਡੈਫੀਨੇਟਲੀ ਬਰਾਬਰ ਸਾਰੇ ਆਰਗਨਸ ਤੇ।
ਬਿਲਕੁਲ। ਤੁਹਾਡੇ ਵੱਲੋਂ ਹੁਣ ਕਿਸ ਤਰ੍ਹਾਂ ਕੋਈ ਮਤਲਬ ਇਦਾਂ ਦਾ ਇੰਜੈਕਸ਼ਨ ਜਾਂ ਇਦਾਂ ਦੇ ਕੋਈ ਦਵਾਈ ਦਿੱਤੀ ਜਾ ਜਿਹਦੇ ਨਾਲ ਠੀਕ ਰਹਿਣਗੇ ਜਾਂ ਅੱਗੇ ਰਹਿ ਪਾਉਣਗੇ?
According to medical field and medicine, ਹੁਣ ਜੇ ਮੈਂ USA ਵੀ ਕੰਮ ਕੀਤਾ ਹੋਇਆ ਵਾ, ਇਸ ਟਾਈਮ ਤੇ the right thing to do is he needs hospitalization, but ਉਹ ਹੈਗੇ ਭੁੱਖ ਹੜਤਾਲ ਤੇ, ਤੇ ਸਾਡੇ ਹੱਥ ਥੋੜੇ ਬੱਝੇ ਵੀ ਆ। ਉਹ ਕਹਿ ਰਹੇ ਵੀ ਮੈਂ ਕੁਛ ਨਹੀਂ ਲੈਣਾ, ਕੋਈ ਦਵਾਈ ਨਹੀਂ ਲੈਣੀ, ਭੁੱਖ ਹੜਤਾਲ ਤੇ ਪੂਰੇ ਹੈਗੇ ਆ। ਸੋ ਅਸੀਂ ਆਪਣੇ ਵੱਲੋਂ ਕਰ ਰਹੇ ਆ, ਮੋਨੀਟਰ ਕਰਦੇ ਪਏ, ਵਾਈਟਲਸ ਐਗਜ਼ਾਮੀਨੇਸ਼ਨ ਵਿੱਚ ਥੋੜੀ ਬਰੀਥਿੰਗ ਐਕਸਰਸਾਈਜ਼ ਕਰਾਤੀ, ਮਸਾਜ ਕਰਤੀ, ਬਟ ਆਈਡੀਅਲੀ ਉਹਨਾਂ ਨੂੰ ਇਸ ਟਾਈਮ ਹਸਪੀਟਲਾਈਜੇਸ਼ਨ ਲੋੜ ਹੈਗੀ ਆ।
ਲੋੜ ਹੈਗੀ।
ਆਈਡੀਅਲੀ।
ਸਰਕਾਰ ਵੀ ਕਹਿ ਰਹੀ ਹੈ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਵੇ। ਅਸੀਂ ਤੁਹਾਡੇ ਕੋਲੇ ਆਏ ਵੀ ਹੋਊਗੀ ਇੱਕ ਟੀਮ ਉਹਨਾਂ ਦੀ ਕਿ ਇਹਨਾਂ ਨੂੰ ਭੇਜੋ ਉੱਥੇ ਜਾਂ ਇੱਦਾਂ ਕਰਕੇ।
ਹਾਂਜੀ, ਉਹ ਤੇ ਹੈਗਾ ਵਾ, ਬਟ ਉਹੀ ਉਹ ਭੁੱਖ ਹੜਤਾਲ ਤੇ ਬੈਠੇ ਆ, ਹਾਂ, ਤੇ ਸਾਡੀ ਟੀਮ ਫਾਈਵ ਰਿਵਰ ਹਾਰਟ ਐਸੋਸੀਏਸ਼ਨ, ਸਾਡਾ ਮਕਸਦ ਆ ਹੁੰਦਾ ਲੋਕਾਂ ਦੀ ਸੇਵਾ ਕਰਨੀ ਬਸ ਅਸੀਂ। ਸੋ ਜਿੰਨੀ ਦੇਰ ਉਹ ਇੱਥੇ ਹੈਗੀ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਕੰਮ ਕਰਦੇ ਰਵਾਂਗੇ, ਅਸੀਂ ਹੈਲਪ ਕਰਾਂਗੇ ਲੋਕਾਂ ਦੀ।
ਤੁਹਾਡੇ ਹਿਸਾਬ ਦੇ ਨਾਲ ਇਸ ਤੋਂ ਪਹਿਲਾਂ ਤੁਸੀਂ ਕਦੇ ਦੇਖਿਆ ਕਿ ਇੰਨੇ ਲੰਮੀ ਕੋਈ ਭੁੱਖ ਹੜਤਾਲ ਤੇ ਬੈਠਾ ਜਾਂ ਕੋਈ ਬੈਠ ਸਕਦਾ ਇੰਨਾ ਲੰਮਾ ਇਸ ਤੋਂ ਅੱਗੇ ਵੀ?
ਹਾਂਜੀ, ਮੈਂ ਜਿਵੇਂ ਸਟਾਰਟ ਦੱਸਿਆ ਸੀ, ਸਾਇੰਸ ਤੇ ਮੈਡੀਕਲ ਫੀਲਡ ਦੇ ਅਕੋਰਡਿੰਗ 7 ਦਿਨ ਤੋਂ ਬਾਅਦ ਹਾਈ ਰਿਸਕ ਹੋ ਜਾਂਦਾ ਵਾ।
ਜੀ।
ਇਹ ਇੱਥੇ ਇੰਡੀਆ ਨਹੀਂ, US ਵਿੱਚ ਵੀ, ਆਲ ਓਵਰ ਦਾ ਵਰਲਡ ਕਿਤੇ ਇੱਦਾਂ ਨਹੀਂ ਪੜ੍ਹਾਇਆ ਜਾਂਦਾ ਵੀ ਕੋਈ ਬੰਦਾ 23 ਦਿਨਾਂ ਭੁੱਖ ਹੜਤਾਲ ਤੇ ਫਿਰ ਕੀ ਕਰੋਗੇ। ਸੋ ਇਹ ਸਾਰੇ ਮੈਡੀਕਲ ਫੀਲਡ ਵਾਸਤੇ, ਸਾਡੇ ਵਾਸਤੇ, ਹੁਣ ਜਿਵੇਂ ਸਾਡੀ ਟੀਮ ਨੇ ਟਿੱਕਰੀ ਬਾਰਡਰ ਕੰਮ ਕੀਤਾ ਪਹਿਲੋਂ 2021 20 ਵਿੱਚ, ਅਸੀਂ ਇੱਥੇ ਵੀ ਕੰਮ ਕੀਤਾ, ਅਸੀਂ ਕਈ ਜਗ੍ਹਾ ਕੀਤੇ ਆ, ਕਿਤੇ ਵੀ ਅਸੀਂ ਇੱਦਾਂ ਦੀ ਪ੍ਰੋਬਲਮ ਨਹੀਂ ਵੇਖੀ ਹੈ, ਨਹੀਂ ਵੇਖੀ ਕਿਤੇ ਵੀ।
ਇਤਨੀ ਪ੍ਰੋਬਲਮ ਨਹੀਂ ਦੇਖੀ। ਡੱਲੇਵਾਲ ਸਾਹਿਬ ਨੂੰ ਤੁਸੀਂ ਜਦੋਂ ਮਿਲਦੇ ਹੋ, ਜਾ ਕੇ ਇਲਾਜ ਕਰਦੇ ਹੋ, ਤਾਂ ਉਹਨਾਂ ਦਾ ਕੀ ਕਹਿਣਾ, ਉਹ ਅੰਦਰੋਂ ਕਿੱਦਾਂ ਫੀਲ ਕਰਦੇ ਨੇ?
ਉਹ ਡਿਪੈਂਡਿੰਗ ਔਨ ਅ ਪਰਸਨ, ਜਿਹਨੇ 23 ਦਿਨ ਤੋਂ ਕੁਝ ਖਾਧਾ ਨਹੀਂ ਆ, ਉਸ ਹਿਸਾਬ ਨਾਲ ਉਹ ਠੀਕ ਹੈਗੇ ਆ ਉਸ ਹਿਸਾਬ ਦੇ ਨਾਲ, ਕਿਉਂਕਿ ਜੇ ਕੋਈ ਹੋਰ ਇਨਸਾਨ ਉਹ 70 ਸਾਲ ਦਾ, ਉਹ 23 ਦਿਨ ਤੋਂ ਨਹੀਂ ਖਾਧਾ ਹੋਇਆ, ਉਹ ਬੰਦਾ ਫਿਰ ਸਰਵਾਈਵ ਨਹੀਂ ਕਰ ਪਾਉਂਦਾ। ਤੇ ਮੈਡੀਕਲ ਫੀਲਡ ਦੇ ਅਕੋਰਡਿੰਗ, ਸਾਇੰਸ ਦੇ ਅਕੋਰਡਿੰਗਲੀ ਅਸੀਂ ਕੋਈ ਪ੍ਰੈਡਿਕਟ ਨਹੀਂ ਕਰ ਸਕਦੇ। ਡੈਫੀਨੇਟਲੀ ਕਦੀ ਵੀ ਕੁਛ ਹੀ ਹੋ ਸਕਦਾ ਵਾ। ਮੈਂ ਤੁਹਾਨੂੰ ਕੋਈ ਕਿਸ ਤਰੀਕੇ ਪ੍ਰੈਡਿਕਟ ਨਹੀਂ ਕਰ ਸਕਦਾ ਅਕੋਰਡਿੰਗ ਟੂ ਸਾਇੰਸ, ਇਹ ਸਾਡੀ ਫੀਲਡ ਕਹਿੰਦੀ ਹੈ।
ਜਿਵੇਂ ਸਾਰਿਆਂ ਨੂੰ ਪਤਾ ਕਿ ਉਹਨਾਂ ਨੂੰ ਕੈਂਸਰ ਵੀ ਹੈ, ਤਾਂ ਉਸ ਹਿਸਾਬ ਦੇ ਨਾਲ ਇਹਨਾਂ ਦੀ ਮੁਸ਼ਕਲ ਵੱਧ ਸਕਦੀ ਹੈ ਜਾਂ ਨਹੀਂ?
ਡੈਫੀਨੇਟਲੀ, ਜੇ ਕਿਸੇ ਨੂੰ ਕੈਂਸਰ ਵੀ ਹੈਗਾ ਵਾ, ਸਰੀਰ ਦੇ ਵਿੱਚ ਲੋਡ ਵੱਧਦਾ ਵਾ, ਸਰੀਰ ਦੀ ਐਨਰਜੀ ਰਿਕੁਆਇਰਮੈਂਟ, ਸਰੀਰ ਦੀ ਦਿੱਕਤਾਂ ਵੱਧਦੀ ਆ ਵਾ। ਸੋ ਹਾਲੇ ਉਹਨਾਂ ਦੇ ਜਿਹੜੇ ਅੰਦਰ ਡੈਮੇਜ ਹੋਇਆ ਆਰਗਨਸ ਦਾ, ਇਹ ਪਤਾ ਨਹੀਂ ਬਾਅਦ ਵਿੱਚ ਵੀ ਠੀਕ ਹੋ ਪਾਊਗਾ, ਨਹੀਂ ਹੋ ਪਾਊਗਾ।
ਠੀਕ ਹੈ।
ਜੇ ਉਹਨੂੰ ਕੱਲ੍ਹ ਤੋਂ ਖਾਣ ਵੀ ਲੱਗ ਪੈਣਗੇ, ਇੱਕ ਹੁੰਦਾ ਵਾ ਰੀਫੀਡ ਸਿੰਡਰੋਮ ਸਾਡੀ ਮੈਡੀਕਲ 'ਚ। ਸੋ ਹਾਲੇ ਜੇ ਉਹ ਖਾਣ ਵੀ ਲੱਗ ਪੈਣ ਕੱਲ੍ਹ ਤੋਂ, ਕੋਈ ਗਾਰੰਟੀ ਨਹੀਂ ਉਹ ਵਾਪਸ ਬਿਲਕੁਲ ਠੀਕ ਹੋਣਗੇ, ਨਹੀਂ ਹੋਣਗੇ।
ਠੀਕ ਹੈ।
ਪ੍ਰੈਡਿਕਟ ਨਹੀਂ ਕਰ ਸਕਦੇ ਅਸੀਂ।
ਇਹ ਵੀ ਹੈ ਕਿ ਮੰਨ ਲਓ ਜੇਕਰ ਕੱਲ੍ਹ ਹੀ ਉਹ ਮਰਨ ਵਰਤ ਆਪਣਾ ਖਤਮ ਕਰ ਦਿੰਦੇ ਆ, ਤਾਂ ਉਸ ਤੋਂ ਬਾਅਦ ਵੀ ਗਾਰੰਟੀ ਨਹੀਂ ਕੋਈ ਇਹਦੀ ਕਿ ਠੀਕ ਹੋਣਗੇ ਜਾਂ ਨਹੀਂ।
ਡੈਫੀਨਿਟਲੀ ਉਹਨੇ ਜੋ ਆਰਗਨਸ 'ਤੇ ਜ਼ੋਰ ਪਿਆ ਵਾ, ਕਿਡਨੀਆਂ 'ਤੇ ਹੋ, ਲਿਵਰ 'ਤੇ ਹੋ, ਇਹ ਕਿਸ ਹੱਦ ਤੱਕ ਰਿਕਵਰ ਕਰੂਗਾ ਜੇ ਕੱਲ੍ਹ ਤੋਂ ਖਾਣ ਲੱਗ ਪੈਣਗੇ, ਅਸੀਂ ਪ੍ਰੈਡਿਕਟ ਨਹੀਂ ਕਰ ਸਕਦੇ। ਬਟ ਪੂਰਾ ਨਹੀਂ ਰਿਕਵਰੀ ਹੋ ਪਾਊਗੀ 100% ਨਹੀਂ।
ਨਹੀਂ ਹੋ ਪਾਊਗੀ, ਇਹ ਸ਼ੋਰ ਹੀ ਹੈ ਮਤਲਬ।
ਦੇਖੋ ਜੀ, ਜੇ ਕੋਈ ਇਨਸਾਨ 23 ਦਿਨਾਂ ਤੋਂ ਨਹੀਂ ਖਾ ਪੀ ਰਿਹਾ ਵਾ, ਜੇ ਡੈਮੇਜ ਹੋ ਰਿਹਾ ਵਾ, ਉਹ 100% ਤੇ ਨਹੀਂ ਰਿਕਵਰ ਹੁੰਦਾ ਵਾ। ਹੁਣ ਵੀ ਕਿੰਨਾ ਹੋਊਗਾ ਇਹ ਤਾਂ ਪ੍ਰੈਡਿਕਟ ਕਰ ਨਹੀਂ ਸਕਦੇ। ਸਮ ਥਿੰਗਸ ਆਰ ਵੀ ਹਸਪੀਟਲਾਈਜ਼ ਹੁਣ ਕੱਲ੍ਹ ਤੋੜਦੇ ਨਹੀਂ ਤੋੜਦੇ ਕਦੋਂ ਹੁੰਦਾ ਵਾ, ਇਹ 'ਚ ਕਈ ਫੈਕਟਰ ਹੈਗੇ ਆ। ਸੋ ਅਸੀਂ ਪ੍ਰੈਡਿਕਟ ਨਹੀਂ ਕਰ ਸਕਦੇ ਅਕੋਰਡਿੰਗ ਟੂ ਸਾਇੰਸ।
ਹੁਣ ਉਹ ਸਿਰਫ ਪਾਣੀ ਲੈ ਰਹੇ ਨੇ ਇਕੱਲਾ?
ਹਾਂਜੀ, ਹਾਂਜੀ, ਉਹਨਾਂ ਨੇ ਸਭ ਦਵਾਈਆਂ ਮਨਾ ਕਰਤੀ, ਕੁਛ ਨਹੀਂ ਖਾ ਰਹੇ, ਕੁਛ ਨਹੀਂ।
ਇਕੱਲੇ ਪਾਣੀ ਤੇ? ਅੱਛਾ, ਦਵਾਈ ਲੈਣ ਤੋਂ ਵੀ ਮਨਾ ਕਰਤਾ?
ਹਾਂਜੀ,
ਦਵਾਈ ਵੀ ਨਹੀਂ ਲੈਣੀ ਕਹਿੰਦੇ। ਠੀਕ ਹੈ
ਨਾ ਹੀ ਹਸਪੀਟਲਾਈਜੇਸ਼ਨ, ਕਿਉਂਕਿ ਸਰਕਾਰ ਨੇ, ਤੁਸੀਂ ਕਿਹਾ ਪੰਜਾਬ ਸਰਕਾਰ ਕਹਿ ਰਹੀ ਸੀ ਹਸਪੀਟਲਾਈਜ਼ ਕਰਨਾ, ਆਈਡਲੀ ਹਸਪੀਟਲਾਈਜੇਸ਼ਨ ਬਣਦਾ ਵਾ, ਬਟ ਉਹ ਆਪਣੇ ਵਰਤ ਤੋੜਦੇ ਨਹੀਂ ਪਏ, ਇੱਥੇ ਬੈਠੇ ਆ ਤੇ ਸਾਡੀ ਟੀਮ ਵੀ ਉਹਨਾਂ ਦੇ ਨਾਲ ਵਰਤ ਕਰੀ ਜਾਊਗੀ।
ਜੀ।
ਸਾਡੀ ਟੀਮ ਦਾ ਮਕਸਦ ਹੀ ਆ ਵੀ ਲੋਕਾਂ ਦੀ ਸੇਵਾ ਕਰਨੀ, ਲੋਕਾਂ ਦੀ ਹੈਲਪ ਕਰਨੀ, ਟਰੀਟ ਕਰਨਾ। ਸੋ ਅਸੀਂ ਆਪਣੇ ਕੰਮ ਕਰੀ ਜਾਵਾਂਗੇ ਤੇ ਆਹ ਸਾਡੇ ਵੱਲੋਂ ਹੈਗਾ ਇਹ।
ਬਿਲਕੁਲ। ਦੋਸਤੋ, ਜਿਵੇਂ ਦਵਾਈਆਂ ਲੈਣ ਤੱਕ ਮਨਾ ਕਰਤਾ ਕਿ ਹਲੇ ਹੁਣ ਕੀ ਲੱਗਦਾ ਕਿ ਸਰਕਾਰ ਵੀ ਕਹਿ ਰਹੀ ਹੈ ਕਿ ਹਸਪਤਾਲ 'ਚ, ਪਰ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ ਕੋਈ ਕਿ ਹੱਲ ਕਰਨ ਦਾ ਉਹ ਮਰਨ ਵਰਤ ਬਾਰੇ ਸੋਚਣ ਕੁਝ?
ਬਾਈ, ਮੈਂ ਤੇ ਤੈਨੂੰ ਅੱਗੇ ਦੱਸਿਆ, ਡਾਕਟਰ ਸਾਹਿਬ ਨੇ ਵੀ ਦੱਸਿਆ ਵੀ ਆਪਣੀ ਟੀਮ ਜਿਵੇਂ ਪਹਿਲੋਂ ਤੋਂ ਜੁੜੀ ਹੈ ਸ਼ੁਰੂ ਤੋਂ, ਜਿਵੇਂ ਆਪਣੇ 2020 ਦੇ ਅੰਦੋਲਨ ਦੇ ਵਿੱਚ, ਉਹਦੇ ਵਿੱਚ ਵੀ ਸਾਡੀ ਟੀਮ ਨੂੰ ਬੜੇ ਤਕੜੇ ਚੈਲੰਜ ਹੋਏ ਕਿ ਇਹਦੀਆਂ ਬਾਹਾਂ ਕੱਟੀਆਂ ਗਈਆਂ, ਇੰਨੇ ਇੰਨੇ ਪੇਸ਼ੈਂਟ ਵੇਖੇ, ਇੰਨੇ ਇੰਨੇ ਮਰੀਜ਼ ਸਾਡੇ ਕੋਲ ਆਏ, ਅਸੀਂ ਉਹਨਾਂ ਦਾ ਇਲਾਜ ਕੀਤਾ। ਉਹ ਮੌਕਾ ਮਿਲਿਆ ਸਾਨੂੰ ਹਨਾ ਵੀ ਅਸੀਂ ਉਹਨਾਂ ਦਾ ਇਲਾਜ ਕੀਤਾ ਵੱਧ ਤੋਂ ਵੱਧ ਜਿੰਨਾ ਵੀ ਕਰ ਸਕੇ। ਸਾਡੇ ਉਸ ਟਾਈਮ 'ਤੇ ਤੁਹਾਨੂੰ ਵੀ ਪਤਾ ਕਿੰਨੀਆਂ ਮੌਤਾਂ ਹੋਈਆਂ ਉਹਨਾਂ ਨੂੰ, ਮਤਲਬ ਅਸੀਂ ਉਹਨਾਂ ਨੂੰ ਜਾ ਕੇ ਵੇਖਿਆ, ਉਹਨਾਂ ਨੂੰ ਜਿਵੇਂ ਮੰਨ ਲਓ ਆਪਣੀ ਡਾਕਟਰਾਂ ਦੀ ਟੀਮ ਚੱਲਦੀ ਸੀ, ਉਹਨਾਂ ਨੂੰ ਟਰੀਟ ਵੀ ਕੀਤਾ। ਜਿਹੜੇ ਕਈ ਡੈੱਡ ਹੋ ਗਏ, ਕਿ ਜਿਵੇਂ ਬੀਬੀਆਂ ਟਰੱਕ ਥੱਲੇ ਆ ਗਈਆਂ ਸੀ ਆਪਣੀਆਂ ਰਾਹਾਂ ਵਾਲੀਆਂ, ਉਹਨਾਂ ਨੂੰ ਵੀ, ਉਹਨਾਂ 'ਚੋਂ ਜਿਨ੍ਹਾਂ ਦੀ ਡੈਥ ਹੋਈ ਉਹ ਆਪਾਂ ਦੱਸਿਆ ਵੀ ਇਹਨਾਂ ਦੀ ਡੈਥ ਹੋ ਗਈ। ਜਿਨ੍ਹਾਂ ਨੂੰ ਆਪਾਂ ਲੈ ਕੇ ਚੱਲ ਗਏ ਹਸਪੀਟਲ, ਜਾ ਕੇ ਉਹਨਾਂ ਦਾ ਟਰੀਟਮੈਂਟ ਵੀ ਕਰਾਇਆ, ਆਪਾਂ PGI admit ਕਰਾਇਆ, ਆਪਣੀ ਟੀਮ ਵੀ ਨਾਲ ਰਹੀ। ਪਰ ਅੱਜ ਹੁਣ ਜਿਵੇਂ ਮੰਨ ਲਓ ਜਿਵੇਂ ਤੁਸੀਂ ਆਂਦੇ ਜੇ ਵੀ ਕੁਛ ਸਰਕਾਰ ਬਾਰੇ ਕਹਿੰਦੇ ਜਾਂ ਕੁਛ ਵੀ ਕਹਿੰਦੇ, ਕੁਛ ਕਰਨੀ ਦੀ, ਪਰ ਅਸੀਂ ਤੇ ਰੌਲਾ ਪਾਉਂਦੇ ਉਦਣ ਦੇ ਵੀ ਸਾਡੀ ਟੀਮ ਹੈ ਜਿਹੜੀ, ਸਾਡੀ ਟੀਮ ਦੇ ਵਿੱਚ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ 1000 ਡਾਕਟਰ ਦਾ ਸਾਡੇ ਮਤਲਬ ਆਲ ਵਰਲਡ ਦੇ ਵਿੱਚ ਹੀ ਟੀਮ ਚੱਲ ਰਹੀ ਆ, 50 ਡਾਕਟਰਾਂ ਦਾ ਇੱਥੇ ਅਸੀਂ ਪੈਨਲ ਬਣਾਇਆ ਵੀ ਸਾਨੂੰ ਇੱਕ ਵੀ ਮਿੰਟ ਵੀ ਪਹਿਲੋਂ ਕੋਈ ਮਤਲਬ ਦੱਸ ਦੇ ਨਾ ਵੀ ਪ੍ਰਧਾਨ ਜੀ ਉਹਨਾਂ ਨੂੰ ਬਚਾਉਣਾ ਜਾਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਸਾਡੀ ਪੂਰੀ ਤਿਆਰੀ ਆ, ਸਾਡੇ ਵੱਲੋਂ ਤਾਂ ਪੂਰੇ ਪ੍ਰਬੰਧ ਆ। ਪਰ ਉਹਨਾਂ ਵੱਲੋਂ ਸਾਡੇ ਹੱਥ ਬੰਨੇ ਆ ਵੀ ਤੁਸੀਂ ਮੇਰਾ ਕੋਈ ਟਰੀਟਮੈਂਟ ਨਹੀਂ ਕਰਨਾ ਜਿੰਨਾ ਚਿਰ ਕੋਈ ਸਰਕਾਰ ਵੱਲੋਂ ਕੋਈ ਆਉਂਦਾ ਨਹੀਂ ਜਾਂ ਕੁਛ ਹੈ ਨਾ। ਉਹਨਾਂ ਵੱਲੋਂ ਸਾਡੇ ਪੂਰੇ ਹੱਥ ਬੱਝੇ ਆ। ਬਾਕੀ ਹੁਣ ਸਰਕਾਰ ਆਪਣਾ ਕੰਮ ਕਰਨ ਦੀ ਆ, ਜਿਵੇਂ ਸਰਕਾਰ ਨੂੰ ਵੈਸੇ ਤੇ ਜੋ ਸਰਕਾਰ ਨੂੰ ਕਰਨਾ ਚਾਹੀਦਾ ਉਹ ਨਹੀਂ ਕਰਨ ਦੀ। ਹੁਣ ਜਿਵੇਂ ਕੇਂਦਰ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਕਿਸਾਨ ਬੈਠੇ ਸੜਕਾਂ ਤੇ ਇਹੋ ਹੀ ਅਨਾਜ ਪੈਦਾ ਕਰਦੇ, ਇਹੋ ਹੀ ਅਨਾਜ ਸਾਰੀ ਦੁਨੀਆ ਖਾਂਦੀ ਆ, ਸਾਰੀ ਸਰਕਾਰ ਵੀ ਬੰਦੇ ਹੀ ਆ, ਸਰਕਾਰ ਕਿਹੜੀ ਉੱਪਰੋਂ ਆਈ ਆ। ਪਰ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਆਣ ਕੇ ਜਿੱਦਾਂ ਸਾਨੂੰ ਕਈ ਸਵਾਲ ਕਰ ਦਿੰਦੇ, ਕਈ ਲੋਕ ਵੀ ਸਾਨੂੰ ਆਖ ਦਿੰਦੇ ਵੀ ਡਾਕਟਰ ਸਾਹਿਬ ਤੁਸੀਂ ਮਿਲਣ ਨਹੀਂ ਦਿੰਦੇ ਪ੍ਰਧਾਨ ਜੀ ਨੂੰ, ਤੇ ਸਾਡੇ ਵੱਲੋਂ ਇਹ ਕਿਹਾ ਗਿਆ ਵਾ ਵੀ ਉਹਨਾਂ ਨੂੰ ਜਿੰਨੀ ਉਹਨਾਂ ਦੀ ਸਥਿਤੀ ਡਾਕਟਰ ਸਾਹਿਬ ਨੇ ਦੱਸੀ ਤੁਹਾਨੂੰ ਵੀ ਨਾਜ਼ੁਕ ਆ, ਜਿੰਨੀ ਡਾਊਨ ਆ ਉਹ, ਵੀ ਉਹਨਾਂ ਨੂੰ ਕਿਤੋਂ ਵੀ ਵਾਇਰਲ ਇਨਫੈਕਸ਼ਨ ਹੋ ਸਕਦੀ ਆ, ਕਿਤੋਂ ਵੀ ਉਹਨਾਂ ਨੂੰ ਬੈਕਟੀਰੀਆ ਇਨਫੈਕਸ਼ਨ ਜਾਂ ਕੁਝ ਵੀ ਹੋ ਸਕਦਾ, ਕਿਉਂਕਿ ਉਹ ਅੱਗੇ ਹੀ ਉਹ ਮਤਲਬ ਪਰੇਸ਼ਾਨੀਆਂ ਨਾਲ ਜੂਝਣ ਆ। ਜਿੱਦਾਂ ਤੁਹਾਨੂੰ ਦੱਸਿਆ ਵੀ ਕੜਲਾਂ ਪੈ ਜਾਂਦੀਆਂ ਉਹਨਾਂ ਨੂੰ, ਕਈ ਰਾਤ ਕੜਲਾਂ ਪੈਂਦੀਆਂ, ਇੰਨੀਆਂ ਮਾਸਪੇਸ਼ੀਆਂ ਵੀਕ ਹੋ ਗਈਆਂ ਹਨਾ, ਤੇ ਉਹਦੇ ਤੋਂ ਉਹਨਾਂ ਦੀ ਪਰੇਸ਼ਾਨੀ ਹੋਰ ਵਧੂ ਜੇ ਵਾਇਰਲ ਇਨਫੈਕਸ਼ਨ ਹੋ ਗਈ। ਆਪਾਂ ਤੇ ਉੱਥੇ ਇਹਨਾਂ ਨੂੰ ਕਹਿ ਕੇ ਉੱਥੇ ਇੱਕ ਕੈਬਨ ਵੀ ਬਣਾਇਆ ਵਾ ਮਿਰਰ ਦਾ, ਮਤਲਬ ਕੱਚ ਦਾ, ਵੀ ਉਹਦੇ ਵਿੱਚ ਪ੍ਰਧਾਨ ਜੀ ਨੂੰ ਜੇ ਲਿਆਉਣਾ ਵੀ ਆ ਬਾਹਰ ਉਹਦੇ ਵਿੱਚ ਲਿਆਂਦਾ ਜਾਵੇ। ਕੱਲ੍ਹ ਵੀ ਲਿਆਉਣ ਲੱਗੇ, ਕੱਲ੍ਹ ਨਹੀਂ ਉਹਨਾਂ ਦੀ ਸਥਿਤੀ ਲਿਆਉਣ ਲੱਗੇ ਤੋਂ ਉਹਨਾਂ ਦੀ ਨਾਜ਼ੁਕ ਹੋ ਗਈ ਸਥਿਤੀ, ਨਹੀਂ ਲਿਆਂਦਾ ਗਿਆ। ਆਪਣੇ ਵੱਲੋਂ ਤਾਂ ਇਹੋ ਕੋਸ਼ਿਸ਼ਾਂ ਵਾ ਵੀ ਆਪਾਂ ਜੋ ਮੈਡੀਕਲ ਲਾਈਨ ਦੇ ਹਿਸਾਬ ਨਾਲ ਵੀ ਸਾਡੇ ਸਾਹਮਣੇ ਮਰੀਜ਼ ਮਰ ਨਹੀਂ ਸਕਦਾ, ਪਰ ਸਾਡੇ ਸਾਹਮਣੇ ਅੱਜ ਉਹ ਮਰਨ ਦਾ, ਅਸੀਂ ਟਰੀਟਮੈਂਟ ਨਹੀਂ ਕਰ ਸਕੇ, ਸਿਰਫ ਤੁਹਾਨੂੰ ਤੁਸੀਂ ਆਉਂਦੇ ਜੇ।
ਇਹ ਵੀ ਬਹੁਤ ਔਖਾ ਹੁੰਦਾ ਹਨਾ ਸਾਹਮਣੇ ਜਦੋਂ ਕਿੱਦਾਂ ਪਿਆ ਹੋਵੇ।
ਯਾਰ ਮੈਂ ਤਾਂ ਤੁਹਾਨੂੰ ਉਹ ਦੱਸਣ ਦਿਆਂ ਵੀ ਸਾਡੀ ਕਿੰਨਾ ਲੰਮੀ ਫੀਲਡ ਦੇ ਵਿੱਚ ਡਾਕਟਰ ਸਵੈਮਾਨ ਦੀ ਚੱਲਦੀ ਹੈ, ਜਾਂ ਅੰਦੋਲਨ ਦੇ ਵਿੱਚ 4-5 ਸਾਲ ਹੋ ਗਏ ਆ, ਅੱਜ ਤੱਕ ਕਦੀ ਸਥਿਤੀ ਇਹੋ ਜਿਹੀ ਆਈ ਨਹੀਂ ਗੀ ਵੀ ਸਾਨੂੰ ਅਸੀਂ ਸਿਰਫ ਚੈੱਕ ਕਰ ਸਕਦੇ ਹਾਂ ਵੀ ਪ੍ਰਧਾਨ ਜੀ ਨਹੀਂ ਅੱਜ ਇੰਨਾ ਖਤਮ ਹੋ ਗਏ, ਇੱਦਾਂ ਇੱਦਾਂ ਕਰਕੇ ਵੀ ਉਹਨਾਂ ਦੀ ਸਰੀਰ ਡਾਊਨ ਹੁੰਦੇ ਜਾਂਦਾ, ਸਰੀਰ ਨੂੰ ਸਰੀਰ ਖਾਣ ਦਿਆ ਵਾ, ਪਰ ਅਸੀਂ ਉਹਨਾਂ ਨੂੰ ਕੁਛ ਕਰ ਨਹੀਂ ਸਕਦੇ। ਸਾਡੇ ਲਈ ਵੀ ਬੜੀ ਜ਼ਿਆਦੀ ਮਤਲਬ ਕਿ ਮੈਡੀਕਲ ਲਾਈਨ ਦੇ ਵਾਸਤੇ ਬੜੀ, ਮੈਂ ਤੁਹਾਨੂੰ ਕੁਛ ਦੱਸ ਨਹੀਂ ਸਕਦਾ ਵੀ ਬੜੇ ਹੱਥ ਵੱਜੇ ਸਾਡੇ।
ਕੈਂਸਰ ਦੇ ਨਾਲ ਤਾਂ ਹੋਰ ਦਿੱਕਤ ਆਉਂਦੀ ਹੋਊਗੀ ਕਿ ਕੈਂਸਰ ਵਾਲਾ ਬੰਦਾ ਤਾਂ ਪਹਿਲਾਂ ਅੰਦਰੋਂ ਵੈਸੇ ਹੀ ਮਰਨ ਵਰਗਾ ਹੋ ਜਾਂਦਾ, ਤੇ ਜਦੋਂ ਇਦਾਂ ਦੀ ਗੱਲ ਹੋਵੇ ਤਾਂ ਹੋਰ ਮੁਸ਼ਕਲ ਹੋਊਗੀ।
ਬਾਈ ਮੈਂ ਤੈਨੂੰ ਦੱਸਦਾ ਕੈਂਸਰ 'ਤੇ ਇੱਕ ਡਾਕਟਰ ਸਾਹਿਬ ਦੀ ਗੱਲ ਸੁਣੋ, ਇੱਕ ਪਿੱਛੇ ਰਹਿ ਗਈ ਜਦੋਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਭੁੱਖ ਹੜਤਾਲ ਜਿਵੇਂ ਸਰੀਰ ਨੂੰ ਸਰੀਰ ਖਾਣ ਦਿਆ ਵਾ, ਜਿੰਨਾ ਚਿਰ ਉਹ ਸਰੀਰ ਦੀ ਆਪਾਂ ਉਹਨਾਂ ਨੂੰ ਕੁਝ ਖਾਂਦੇ ਨਹੀਂ ਗੇ, ਦਵਾਈ ਵੀ ਹੁਣ ਅੱਜ ਕੱਲ੍ਹ ਮੈਡੀਸਨ ਵੀ ਕੋਈ ਨਹੀਂ ਆਪਾਂ ਮਤਲਬ ਡਾਕਟਰ ਸਾਹਿਬ ਕਿਉਂ ਮੈਡੀਸਨ ਆਪਾਂ ਕੁਝ ਖਾਣ ਤੋਂ ਬਗੈਰ ਮੈਡੀਸਨ ਵੀ ਨਹੀਂ ਲੈ ਸਕਦੇ, ਤੇ ਜਦੋਂ ਮੈਡੀਸਨ ਨਹੀਂ ਲੈ ਸਕਦੇ ਫਿਰ ਕੈਂਸਰ ਦੀ ਤੇ ਗੱਲ ਜਿਵੇਂ ਉਹਨਾਂ ਦਾ ਸਰੀਰ ਹੀ ਸਰੀਰ ਨੂੰ ਖਾਂਦੇ, ਇੰਨੀ ਜ਼ਿਆਦਾ ਉਹਨਾਂ ਦਾ ਮਤਲਬ ਸਿਹਤ ਡਾਊਨ ਹੋ ਗਈ ਆ ਵੀ ਅਜੇ ਉਹ ਤੇ ਇੱਕ ਪਾਰਟ ਪਿੱਛੇ ਰਹਿ ਗਿਆ, ਬਾਕੀ ਹੋਰ ਵੀ ਇਹਨਾਂ ਦਾ ਜਿਵੇਂ ਸਥਿਤੀ ਆ ਵੀ ਅੱਜ ਜਿਵੇਂ ਇਲੈਕਟ੍ਰੋਲਾਈਟਸ ਦੀ ਇਨਬੈਲੈਂਸ ਕਰਕੇ ਉਹਨਾਂ ਨੂੰ ਕਦੋਂ ਵੀ ਕਾਰਡੀਅਕ ਅਰੈਸਟ ਹੋ ਸਕਦਾ ਵਾ। ਜਦੋਂ ਉਹਨਾਂ ਦਾ ਹਾਰਟ ਹੀ ਬੰਦ ਹੋ ਗਿਆ, ਮੰਨ ਲਓ ਜਦੋਂ ਉਹਨਾਂ ਦੀ ਜ਼ਿੰਦਗੀ ਖਤਮ ਹੋ ਗਈ, ਤੇ ਫਿਰ ਹੋਰ ਆਪਾਂ ਕਿਸੇ ਟ੍ਰੀਟਮੈਂਟ ਬਾਰੇ ਕੀ ਦੱਸਾਂਗੇ, ਹਨਾ?
ਬਿਲਕੁਲ।
ਸੋ ਬਹੁਤ ਸਥਿਤੀ ਉਹਨਾਂ ਦੀ ਨਾਜ਼ੁਕ ਆ।
ਨਾਜ਼ੁਕ। ਜਦੋਂ ਤੁਸੀਂ ਸੇਵਾ ਕਰਦੇ ਹੋ, ਕੋਲੇ ਜਾਂਦੇ ਹੋ, ਚੈੱਕ ਕਰਦੇ ਹੋ, ਉਦੋਂ ਉਹਨਾਂ ਦਾ ਮਤਲਬ ਜ਼ੁਬਾਨੀ ਕੀ ਹੁੰਦਾ, ਕਿ ਉਹ ਚੜ੍ਹਦੀ ਕਲਾ ਵਿੱਚ ਅੰਦਰੋਂ ਮਹਿਸੂਸ ਕਰਦੇ ਨੇ ਖੁਦ?
ਹਾਂਜੀ ਹਾਂ। ਮਤਲਬ ਹੁਣ ਤੇ ਉਹਨਾਂ ਦੀ ਵੈਸੇ ਨਾ ਜਿੱਦਾਂ ਦੱਸਿਆ ਵੀ ਉਹਨਾਂ ਦੀ ਸਕਿਨ ਦੀ ਵੀ ਮਤਲਬ ਉਹਨਾਂ ਦੀ ਜਿਵੇਂ ਬੋਲਣ ਸ਼ਮਤਾ ਵੀ ਘਟਦੀ ਜਾਂਦੀ, ਬਹੁਤ ਘੱਟ ਜਵਾਬ ਦਿੰਦੇ ਆ ਵੀ ਘੱਟ ਬੋਲਿਆ ਜਾਂਦਾ ਵਾ, ਪਰ ਉਹ ਕਹਿੰਦੇ ਆ ਵੀ ਮੈਂ ਮਤਲਬ ਆਪਣੇ ਇਰਾਦੇ 'ਤੇ ਪੱਕਾ ਵਾਂ, ਮੈਂ ਆਪਣੇ ਹਾਂ ਫੈਸਲੇ 'ਤੇ ਪੱਕਾ ਵੀ ਮੈਂ ਚੜ੍ਹਦੀ ਕਲਾ, ਜਿਹੜਾ ਆਪਣੀ ਭਾਸ਼ਾ ਕਹਿ ਦਈਏ ਵੀ ਚੜ੍ਹਦੀ ਕਲਾ ਕਹਿੰਦੇ ਆ ਜੇ ਵੀ ਉਹ।
ਠੀਕ ਹੈ। ਹਾਲੇ ਵੀ ਐਂ ਕਹਿੰਦੇ ਆ।
ਹਾਂਜੀ
ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਜੇ ਅੱਜ ਵੀ ਉਹ ਵਰਤ ਮੰਨ ਲਓ ਖਤਮ ਕਰ ਦਿੰਦੇ ਆ, ਕੁਝ ਖਾ ਲੈਂਦੇ ਆ, ਫਿਰ ਵੀ ਨਹੀਂ ਸਹੀ ਹੋ ਪਾਉਣਗੇ।
ਹਾਂ, ਮੈਂ ਉਹੀ ਡਾਕਟਰ ਸਾਹਿਬ ਨੇ ਵੀ ਦੱਸੀ ਆ ਵੀ ਜੇ ਉਹ ਅੱਜ ਵੀ ਕਰ, ਉਹ ਗਰੰਟੀ ਨਾਲ ਨਹੀਂ ਆਪਾਂ ਕਹਿ ਸਕਦੇ ਵੀ ਜਿੰਨਾ ਔਰਗਨਸ 'ਤੇ ਜਿੱਦਾਂ ਹੁਣ ਅੱਜ 24 ਦਿਨ ਹੋ ਗਏ ਆ, ਅੱਜ 24ਵਾਂ ਦਿਨ ਸ਼ੁਰੂ ਹੋ ਗਿਆ ਵਾ, ਵੀ ਉਹਨਾਂ ਦੀ ਬੋਡੀ 'ਤੇ ਇੰਨਾ ਜ਼ਿਆਦਾ ਮਤਲਬ ਅਸਰ ਪੈ ਚੁੱਕਾ ਵਾ, ਇੰਨਾ ਜ਼ਿਆਦਾ ਉਹਨਾਂ ਦੇ ਔਰਗਨਸ 'ਤੇ ਮਤਲਬ ਅਸਰ ਪੈ ਰਿਹਾ, ਉਹ ਕਹਿ ਨਹੀਂ ਸਕਦੇ। 70 ਸਾਲ ਉਮਰ ਉਹਨਾਂ ਦੀ, ਅਤੇ 70 ਸਾਲ ਦੀ ਉਮਰ ਦੇ ਹਿਸਾਬ ਨਾਲ ਆਪਾਂ ਉਹ ਤੇ ਅੱਜ ਜਿਵੇਂ ਮੰਨ ਲਓ ਮੈਂ ਤਾਂ ਨਾ ਵੀ ਸਰਕਾਰ ਬੌੜੇ ਆਣ ਕੇ ਕਰੇ ਗੱਲਬਾਤ, ਉਹ ਤੇ ਫਿਰ ਬਾਅਦ 'ਚ ਹੀ ਵੇਖਾਂਗੇ। ਜਿੱਥੋਂ ਤੱਕ ਵੇਖਣ ਨੂੰ ਲੱਗਦਾ ਵੀ ਉਹ 100% ਨਹੀਂ ਰਿਕਵਰੀ ਕਰ ਸਕਦੇ ਜੋ ਵੇਖਣ ਨੂੰ ਲੱਗਣ ਦੇ ਆਸਾਰ ਉਹਨਾਂ ਦੇ ਹਨ।
ਸਵਾਲ ਲੋਕਾਂ ਦਾ ਹੋਰ ਆ ਕਿ weight ਕਿੰਨਾ ਕੁ ਲਗਾਤਾਰ ਘਟ ਰਿਹਾ ਹੈ ਤੇ ਕਿੰਨੀ ਕੁ ਤੇਜ਼ੀ ਨਾਲ ਘਟ ਰਿਹਾ?
ਨਹੀਂ, ਜਦੋਂ ਆਪਾਂ ਪਹਿਲੋਂ ਰੋਜ਼ ਹੀ ਵੇਟ ਕਰਦੇ ਹਾਂ ਨਾ, ਜਦੋਂ ਖਲੋ ਪਾਉਂਦੇ ਸੀ ਥੋੜ੍ਹਾ ਜਿਹਾ ਆਪਾਂ ਖੜ੍ਹਿਆਂ ਕਰਕੇ ਉਹਨਾਂ ਨੂੰ ਮਸ਼ੀਨ ਦੇ ਉੱਤੇ ਪ੍ਰੋਪਰ ਵੇਟ ਕਰ ਲਈਦਾ ਸੀ, ਉਹ 11 ਤਰੀਕ ਤੱਕ ਕੀਤਾ ਸੀ, ਉਦੋਂ 11 ਕਿੱਲੋ ਤੇ ਕੁਛ ਮਤਲਬ ਉਹਨਾਂ ਦਾ 11 ਪਲੱਸ ਡਾਊਨ ਹੋਇਆ ਸੀ।
ਮਸ਼ੀਨ ਤੇ, ਹਾਂ ਠੀਕ ਹੈ।
ਹੁਣ ਉੱਦਣ ਦੇ ਤੇ ਹੁਣ ਉਹ ਚੰਗੀ ਤਰ੍ਹਾਂ ਮਤਲਬ ਉਹਨਾਂ ਨੂੰ ਖੜ੍ਹੇ ਨਹੀਂ ਕਰ ਪਾਏ, ਅਤੇ ਮਸ਼ੀਨ ਦੇ ਉੱਤੇ ਵੇਟ ਕਰਨਾ ਵੀ ਮਤਲਬ ਨਾ ਮੁਮਕਿਨ ਹੈ ਨਾ।
ਨਾ ਮੁਮਕਿਨ ਹੈ, ਖੜਿਆ ਨਹੀਂ ਜਾਂਦਾ ਗਾ।
ਹਾਂ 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 ਹਾਂ, ਵੀ ਮਤਲਬ ਉਦੋਂ 700 800 ਗ੍ਰਾਮ ਉਹਨਾਂ ਦਾ ਰੋਜ਼ ਦਾ ਟੁੱਟਦਾ ਰਿਹਾ ਵੇਟ।
ਇੱਕ ਦਿਨ ਦਾ ਇੰਨਾ, ਉਹ ਜਦੋਂ ਹਾਲੇ ਸ਼ੁਰੂਆਤ ਸੀਗੀ।
ਹਾਂ ਹਾਂ, ਪਹਿਲੋਂ। ਹਾਂਜੀ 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 ਹਾਂ, ਜਦੋਂ ਮਤਲਬ ਉਹਨਾਂ ਦਾ ਆਪਾਂ ਪ੍ਰੋਪਰ ਕਰ ਸਕੇ, ਉਹਨਾਂ ਉਹ ਮਿੰਤੀ 'ਚ ਇੰਨਾ ਕੁ ਆਉਂਦਾ ਰਿਹਾ ਵੀ ਮਤਲਬ ਹਾਂ 11 ਤਰੀਕ ਤੱਕ 11 ਪਲੱਸ ਉਹਨਾਂ ਦਾ ਵੇਟ ਟੁੱਟ ਗਿਆ ਸੀ।
ਹੂੰ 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 ਤਾਂ ਬਿਲਕੁਲ ਬਿਲਕੁਲ। ਤਾਂ ਹੁਣ ਤਾਂ ਹੋਰ ਤੇਜ਼ੀ ਨਾਲ ਘਟ ਰਿਹਾ ਹੋਊਗਾ ਉਸ ਹਿਸਾਬ ਨਾਲ।
ਹਾਂਜੀ ਹਾਂਜੀ ਹਾਂ ਹਾਂ, ਹੁਣ ਤਾਂ ਤੁਹਾਨੂੰ ਪਤਾ ਹੀ ਹੈ ਜਦੋਂ ਹੁਣ ਉਹਨਾਂ ਨੇ ਉੱਦਣ ਦਾ ਖਾਧੇ ਨੇ, ਜੇ 24 ਦਿਨ ਹੋ ਗਏ ਆ ਭੁੱਖੇ ਆ, ਕੁਛ ਖਾਧਾ ਨਹੀਂ ਗਾ, ਤੇ ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਉਹ ਤਾਂ ਘਟਣਾ ਹੀ ਘਟਣਾ ਹੈ ਨਾ। ਹਾਂਜੀ।